ਕਿਸਾਨਾਂ ਦਾ ਰੂਪ ਧਾਰਨ ਕਰਕੇ ਤੇ ਇਹ ਬੌਖਲਾਹਟ ਦੇ ਵਿੱਚ ਆ ਕੇ ਤੇ ਇਹ ਹੰਸਰਾਜ ਹੰਸ ਜੀ ਦਾ ਵਿਰੋਧ ਕਰ ਰਹੀਆਂ ਹੈਗੀਆਂ ਨੇ। ਇਹ ਨਕਲੀ ਕਿਸਾਨ ਬਣ ਕੇ ਆਮ ਆਦਮੀ ਪਾਰਟੀ ਵਾਲੇ ਔਰ ਕਾਂਗਰਸ ਪਾਰਟੀ ਵਾਲੇ, ਜਿਹੜੇ ਕਿ ਇਹਨਾਂ ਨੂੰ ਪਤਾ ਲੱਗ ਚੁੱਕਿਆ ਹੈ ਕਿ ਅਬ ਕੀ ਬਾਰ ਚਾਰ ਸੌ ਪਾਰ। ਜੇਕਰ ਇਹ ਬੰਦੇ ਦੇ ਪੁੱਤ ਨਾ ਬਣੇ ਤੇ ਸੜਕਾਂ ਤੇ ਆਖਰ ਸਾਨੂੰ ਉਤਰਨਾ ਪਊਗਾ ਇਹਨਾਂ ਦੇ ਬਰਖਲਾਫ। Punjab ਦੇ ਵਿੱਚ ਜਿਹੜੀ ਸਰਕਾਰ ਜਮਾਂ ਹੀ ਫੇਲ ਹੋ ਚੁੱਕੀ ਹੈ, ਮੈਂ ਬਾਰ-ਬਾਰ ਫਿਰ ਉਹਨਾਂ ਨੂੰ ਵੀ ਕਹਿ ਦੇਣਾ, ਭਗਵੰਤ ਮਾਨ ਸਰਕਾਰ ਨੂੰ ਵੀ ਕਹਿਣਾ ਚਾਹੁੰਦਾ ਕਿ ਆਪਣੇ ਜੋ ਵੀ ਪ੍ਰਸ਼ਾਸਨ ਔਰ ਤੁਹਾਡੀ ਵੀ ਜ਼ਿੰਮੇਵਾਰੀ ਬਣਦੀ ਏ, ਜਿੱਥੇ ਜਿੱਥੇ virodh ਹੋ ਰਹੇ ਨੇ, ਤੁਹਾਡੇ ਬੰਦੇ ਕਰ ਰਹੇ ਹੈਗੇ ਨੇ, ਉੱਥੇ ਬੰਦਿਆਂ ਨੂੰ ਆਪਣਿਆਂ ਨੂੰ ਗੁਲਾਮ ਪਾਈ ਜਾਵੇ। ਮੈਂ ਔਰ ਚੋਣ ਕਮਿਸ਼ਨ ਨੂੰ ਵੀ ਇਹ ਬੇਨਤੀ ਕਰਦਾ ਕਿ ਤੁਸੀਂ ਸਖਤ ਆਪਣੇ ਨਿਰਦੇਸ਼ ਜਾਰੀ ਕਰੋ ਕਿ ਜੋ ਵੀ ਕੈਂਡੀਡੇਟ ਦਾ ਜੇ ਕਿਸੇ ਵੀ ਗਲਤ ਤਰੀਕੇ ਦੇ ਨਾਲ ਘਿਰਾਓ ਕੀਤਾ ਜਾਊਗਾ ਜਾਂ ਕਿਸੇ ਦੀ ਬੇਇੱਜ਼ਤੀ ਕੀਤੀ ਜਾਊਗੀ, ਉਹ ਉਸ ਦਾ ਉਹ ਉਸ ਤੇ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਮੈਂ ਗੁਰਮੁਖ ਸਿੰਘ, ਮੰਡਲ ਰੋੜਾਂ ਵਾਲੀ ਵਾਈਸ ਪ੍ਰਧਾਨ, ਔਰ ਹਾਈ ਕਮਾਨ ਨੇ ਜਿਹੜਾ ਕਿ ਮੈਨੂੰ ਡਿਊਟੀ ਸ੍ਰੀ ਮੁਕਤਸਰ ਸਾਹਿਬ ਦੇ ਵਿੱਚ ਵੀ ਕਨਵੀਨਰ ਦੀ ਡਿਊਟੀ ਲਾਈ ਹੈਗੀ ਏ, ਅਸੀਂ ਤਨਦੇਹੀ ਨਾਲ ਆਦਾ ਨਿਭਾ ਰਹੇ ਹੈਗੇ ਆ। ਅੱਜ ਦਾ ਜਿਹੜਾ ਵਿਸ਼ਾ ਹੈਗਾ, ਆਮ ਆਦਮੀ ਪਾਰਟੀ ਔਰ ਕਾਂਗਰਸ ਪਾਰਟੀ ਦੋਨੋਂ ਪਾਰਟੀਆਂ ਬੌਖਲਾਹਟ ਦੇ ਵਿੱਚ ਆ ਗਈਆਂ, ਜਿਹੜੀਆਂ ਕਿ ਨਰਿੰਦਰ ਭਾਈ ਮੋਦੀ ਜੀ ਦੀ ਜਿੱਤ ਨੂੰ ਵੇਖ ਕੇ ਜਿਹੜਾ ਨਾਰਾ ਉਹਨਾਂ ਨੇ ਚਾਰ ਸੌ ਪਾਰ ਦਾ ਲਾਇਆ ਹੈ ਨਾ ਕਿ ਅਬ ਕੀ ਬਾਰ ਚਾਰ ਸੌ ਪਾਰ, ਅਬ ਕੀ ਬਾਰ ਅਬ ਕੀ ਬਾਰ ਅਬ ਕੀ ਬਾਰ ਚਾਰ ਸੌ ਪਾਰ ਨੂੰ ਦੇਖਦੇ ਹੋਏ ਬੌਖਲਾਹਟ ਦੇ ਵਿੱਚ ਆਏ ਹੋਏ ਆਮ ਆਦਮੀ ਪਾਰਟੀ ਔਰ ਕਾਂਗਰਸ ਪਾਰਟੀ ਬੌਖਲਾਹਟ ਦੇ ਵਿੱਚ ਆ ਗਈ ਹੋਈ ਏ ਕਿ ਇਹਨਾਂ ਆਪਣੇ ਚਾਰ ਸੌ ਪਾਰ ਨੂੰ ਦੇਖਦੇ ਹੋਏ ਹੰਸਰਾਜ ਹੰਸ ਜੀ ਦਾ ਘਿਰਾਓ ਕਰ ਲੈਂਦੇ ਨੇ, ਆਪਣੇ ਇੱਕ ਕਿਸਾਨ ਕਿਸਾਨਾਂ ਦਾ ਰੂਪ ਧਾਰਨ ਕਰਕੇ ਇਹ ਪਾਰਟੀਆਂ ਦੇਖੋ ਕੀ ਕਰ ਰਹੀਆਂ ਹੈਗੀਆਂ ਨੇ, ਔਰ ਕਿਸਾਨਾਂ ਦਾ ਰੂਪ ਧਾਰਨ ਕਰਕੇ ਤੇ ਇਹ ਬੌਖਲਾਹਟ ਦੇ ਵਿੱਚ ਆ ਕੇ ਤੇ ਇਹ ਹੰਸਰਾਜ ਹੰਸ ਜੀ ਦਾ virodh ਕਰ ਰਹੀਆਂ ਹੈਗੀਆਂ ਨੇ ਔਰ ਘਿਰਾਓ ਕਰ ਰਹੀਆਂ ਹੈਗੀਆਂ ਨੇ ਔਰ ਰਵਨੀਤ ਸਿੰਘ ਬਿੱਟੂ ਜੀ ਦਾ virodh ਕਰ ਰਹੀਆਂ ਨੇ।
ਚਾਰ ਸੌ ਪਾਰ, ਚਾਰ ਸੌ ਪਾਰ,
ਜਿੱਥੇ ਜਿੱਥੇ ਸਾਡੇ bjp ਦੇ ਕੈਂਡੀਡੇਟ ਖੜੇ ਹੈਗੇ ਨੇ ਖੜੇ ਨੇ ਔਰ ਉਹਨਾਂ ਦਾ ਇਹ ਇਹ ਵਿਰੋਧ ਕਰ ਰਹੇ ਹੈਗੇ ਨੇ, ਜਿਹੜੇ ਕਿਸਾਨਾਂ ਦੇ ਇਹ ਨਕਲੀ ਕਿਸਾਨ ਬਣ ਕੇ ਆਮ ਆਦਮੀ ਪਾਰਟੀ ਵਾਲੇ ਔਰ ਕਾਂਗਰਸ ਪਾਰਟੀ ਵਾਲੇ, ਜਿਹੜੇ ਕਿ ਇਹਨਾਂ ਨੂੰ ਪਤਾ ਲੱਗ ਚੁੱਕਿਆ ਹੈ ਕਿ ਅਬ ਕੀ ਬਾਰ ਚਾਰ ਸੌ ਪਾਰ, ਚਾਰ ਸੌ ਪਾਰ ਕਰਨ ਵਾਲੇ ਨੇ ਨਰਿੰਦਰ ਮੋਦੀ ਜੀ। ਫਿਰ ਦੁਬਾਰੀ ਵਾਰ, ਤੀਸਰੀ ਵਾਰ ਨਰਿੰਦਰ ਭਾਈ ਮੋਦੀ ਜੀ ਪ੍ਰਧਾਨ ਮੰਤਰੀ ਰਿਪੀਟ ਹੋਣ ਜਾ ਰਹੇ ਨੇ। ਇਸੇ ਚੀਜ਼ਾਂ ਨੂੰ ਵੇਖ ਕੇ ਇਹ ਬੌਖਲਾਹਟ ਦੇ ਵਿੱਚ ਆ ਕੇ ਲੋਕਾਂ ਆਪਣੇ ਗਲਤ ਲੈ ਕੇ ਆਪਣੇ ਬੰਦਿਆਂ ਨੂੰ ਕਾਂਗਰਸ ਪਾਰਟੀ ਔਰ ਆਮ ਆਦਮੀ ਪਾਰਟੀ ਔਰ ਇਹਨਾਂ ਦਾ ਘਿਰਾਓ ਕਰ ਰਹੇ ਹੈਗੇ ਨੇ hansrajhans ਜੀ ਦਾ, ਔਰ ਜਿੱਥੇ ਜਿੱਥੇ ਵੀ ਸਾਡੇ ਇਹ ਕੈਂਡੀਡੇਟ ਟਿਕਟ ਦਿੱਤੀ ਗਈ ਹੈ bjp ਵੱਲੋਂ। ਅਸੀਂ ਜੇਕਰ ਇਹ ਬੰਦੇ ਦੇ ਪੁੱਤ ਨਾ ਬਣੇ ਤੇ ਸੜਕਾਂ ਤੇ ਆਖਰ ਸਾਨੂੰ ਉਤਰਨਾ ਪਊਗਾ ਇਹਨਾਂ ਦੇ ਬਰਖਲਾਫ। ਮੈਂ ਔਰ ਚੋਣ ਕਮਿਸ਼ਨ ਨੂੰ ਵੀ ਇਹ ਬੇਨਤੀ ਕਰਦਾ ਕਿ ਤੁਸੀਂ ਸਖਤ ਆਪਣੇ ਨਿਰਦੇਸ਼ ਜਾਰੀ ਕਰੋ ਕਿ ਜੋ ਵੀ ਕੈਂਡੀਡੇਟ ਦਾ ਜੇ ਕਿਸੇ ਵੀ ਗਲਤ ਤਰੀਕੇ ਦੇ ਨਾਲ ਘਿਰਾਓ ਕੀਤਾ ਜਾਊਗਾ ਜਾਂ ਕਿਸੇ ਦੀ ਬੇਇੱਜ਼ਤੀ ਕੀਤੀ ਜਾਊਗੀ, ਉਹ ਉਸ ਦਾ ਉਹ ਉਸ ਤੇ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਇਹੀ ਮੈਂ ਚੋਣ ਕਮਿਸ਼ਨਰ ਨੂੰ ਅਪੀਲ ਕਰਦਾ। ਔਰ punjab ਦੇ ਵਿੱਚ ਜਿਹੜੀ ਸਰਕਾਰ ਜਮਾਂ ਹੀ ਫੇਲ ਹੋ ਚੁੱਕੀ ਹੈ, ਮੈਂ ਬਾਰ-ਬਾਰ ਫਿਰ ਉਹਨਾਂ ਨੂੰ ਵੀ ਕਹਿ ਦੇਣਾ, ਭਗਵੰਤ ਮਾਨ ਸਰਕਾਰ ਨੂੰ ਵੀ ਕਹਿਣਾ ਚਾਹੁੰਦਾ ਕਿ ਆਪਣੇ ਜੋ ਵੀ ਪ੍ਰਸ਼ਾਸਨ ਔਰ ਤੁਹਾਡੀ ਵੀ ਜ਼ਿੰਮੇਵਾਰੀ ਬਣਦੀ ਏ, ਜਿੱਥੇ ਜਿੱਥੇ ਵਿਰੋਧ ਹੋ ਰਹੇ ਨੇ, ਤੁਹਾਡੇ ਬੰਦੇ ਕਰ ਰਹੇ ਹੈਗੇ ਨੇ, ਉੱਥੇ ਬੰਦਿਆਂ ਨੂੰ ਆਪਣਿਆਂ ਨੂੰ ਗੁਲਾਮ ਪਾਈ ਜਾਵੇ ਤੇ ਜੋ ਬਣਦੀ ਕਾਰਵਾਈ ਕੀਤੀ ਜਾਵੇ ਇਹਨਾਂ ਤੇ, ਇਹ ਜਿਹੜਾ ਕਿ ਆਪਣੇ ਲੋਕ ਸਭਾ ਦੇ ਇਲੈਕਸ਼ਨ ਅਮਨ ਸ਼ਾਂਤੀ ਨਾਲ ਹੋ ਸਕਣ। ਦੇਖੋ, ਅਸੀਂ ਐਸੀ ਪਰਿਵਾਰਾਂ ਨਾਲ ਸੰਬੰਧ ਰੱਖਦੇ ਹਾਂ ਜਿਹੜੇ ਕਿ ਐਸੀ ਪਰਿਵਾਰਾਂ ਨਾਲ ਆਪਣੇ hansrajhans ਜੀ ਵੀ ਰੱਖਦੇ ਨੇ, ਇੱਕ ਮਜਬੀ ਸਿੱਖ ਜਾਤੀ ਨਾਲ ਸੰਬੰਧ ਰੱਖਦੇ ਨੇ। ਅਸੀਂ ਵੀ ਉਸ ਕਾਸਟ ਦੇ ਵਿੱਚੋਂ ਬਿਲੋਂਗ ਕਰਦੇ ਹਾਂ। ਜੇਕਰ ਇਹ ਬੰਦੇ ਦੇ ਪੁੱਤ ਨਾ ਬਣੇ ਤੇ ਸਾਨੂੰ ਸੜਕਾਂ ਤੇ ਮਜਬੂਰਨ ਉਤਰਨਾ ਪੈਣਾ ਹੈ। ਚੋਣ ਕਮਿਸ਼ਨਰ ਨੂੰ ਅਸੀਂ ਇਹ ਹਦਾਇਤ ਕਰਦੇ ਹਾਂ, ਅਸੀਂ ਅਪੀਲ ਕਰਦੇ ਹਾਂ, ਅਸੀਂ ਰਿਕੁਐਸਟ ਕਰਦੇ ਹਾਂ ਕਿ ਇਹ ਜਿਹੜੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਗਲਤ ਅਨਸਰਾਂ ਤੇ, ਜਿਹੜੇ ਕਿ ਸੜਕਾਂ ਤੇ ਲੱਗ ਕੇ ਐਵੇਂ ਵਿਰੋਧ ਕਰ ਰਹੇ ਹੈਗੇ ਨੇ ਇੱਕ ਕੈਂਡੀਡੇਟ ਦਾ। ਔਰ ਇਹ ਵਾਰ-ਵਾਰ ਮੈਂ ਅਪੀਲ ਕਰਦਾ ਕਿ ਇਹ ਇਹ ਕੰਮ ਨਾ ਹੋਵੇ ਔਰ ਚੋਣ ਕਮਿਸ਼ਨਰ ਨੂੰ ਇਹ ਆਪਣਾ ਫੈਸਲਾ ਲਵੇ, ਸਖਤ ਨਿਰਦੇਸ਼ ਜਾਰੀ ਕਰੇ punjab ਦੇ ਵਿੱਚ ਕਿ ਇਹੋ ਜਿਹਾ ਕੰਮ ਨਹੀਂ ਹੋਣਾ ਚਾਹੀਦਾ ਜੀ। ਮੇਰੀ ਹੱਥ ਜੋੜ ਕੇ ਕਿਸਾਨਾਂ ਨੂੰ ਅਪੀਲ ਏ ਕਿ ਤੁਸੀਂ ਤੁਸੀਂ ਇਹ ਚੀਜ਼ ਦਾ ਆਪਣਾ ਜੋ ਤੁਹਾਡੇ ਰੂਪ ਧਾਰਨ ਕਰਕੇ ਗਲਤ ਅਨਸਰ ਤੁਹਾਡਾ ਨਾਮ ਲੈ ਕੇ ਵਿਰੋਧਤਾ ਕਰ ਰਹੇ ਹੈਗੇ ਨੇ ਕੈਂਡੀਡੇਟਾਂ ਦੀਆਂ, ਜੋ bjp ਦੇ virodh ਕਰ ਰਹੇ ਨੇ, ਹੱਥ ਜੋੜ ਕੇ ਇਹੀ ਬੇਨਤੀ ਹੈ ਕਿ ਤੁਹਾਡੇ ਨਾਮ ਤੇ ਇਹ ਗਲਤ ਪ੍ਰਚਾਰ ਕਰ ਰਹੇ ਨੇ, ਗਲਤ ਟਿੱਪਣੀਆਂ ਚੁੱਕ ਰਹੇ ਨੇ, ਗਲਤ ਇਹ ਆਪਣੇ ਇਹਨਾਂ ਤੇ ਜਾਤੀ ਸੂਚਕ ਸ਼ਬਦ ਵੀ ਬੋਲੇ ਜਾ ਰਹੇ ਨੇ ਕਈਆਂ ਥਾਵਾਂ ਤੇ ਹੀ। ਔਰ ਜਿਹੜੇ ਕਿ ਆ ਆਮ ਆਦਮੀ ਪਾਰਟੀ ਔਰ ਕਾਂਗਰਸ ਇਹ ਤੁਹਾਡੇ ਨਾਮ ਨੂੰ ਵਰਤ ਕੇ ਆਪਣਾ ਕੰਮ, ਜਿਵੇਂ ਕਿ ਹੁਣ ਸਭ ਨੂੰ ਪਤਾ ਹੈ, ਸਭ ਨੂੰ ਪਤਾ ਹੈ, ਸਭ ਨੂੰ ਪਤਾ ਹੈ ਕਿ ਜਿੱਤ ਜਿੱਤ ਪ੍ਰਾਪਤ bjp ਦੀ ਹੋਣੀ ਹੋਣੀ ਹੈ, ਕਿਉਂਕਿ bjp ਨੇ ਕੰਮ ਕੀਤੇ ਨੇ, bjp ਨੇ ਕੰਮ ਕੀਤੇ ਨੇ, bjp ਨੇ ਆਪਣੇ ਜਿਹੜੇ ਐਸੀ ਭਰਾ ਨੇ ਉਹਨਾਂ ਨੂੰ ਕਣਕਾਂ ਮੁੱਲ ਨਹੀਂ ਲੈਣ ਦਿੱਤੀਆਂ। ਦੇਖੋ ਅੱਜ ਵੀ ਸਾਡੇ ਐਸੀ ਭਰਾਵਾਂ ਘਰੇ ਕੁਇੰਟਲ ਕੁਇੰਟਲ ਕਣਕ ਪਈ ਏ, ਖਾਣ ਨੂੰ ਕੁਇੰਟਲ ਕੁਇੰਟਲ ਕਣਕ ਪਈ ਏ, ਪਈ ਨਾ ਭਾਊ ਭਾਊ ਕਣਕ ਪਈ ਏ ਨਾ, ਜਿੰਦਾਬਾਦ।
ਭਾਰਤੀ ਜਨਤਾ ਪਾਰਟੀ ਭਾਈ ਮੋਦੀ।
ਕਣਕ ਪਈ ਨਾ ਸਭ ਦੇ ਘਰੇ, ਸਭ ਦੇ ਘਰੇ ਕਣਕ ਪਈ ਨਾ, ਬੋਲ ਕੇ ਦੱਸੋ।
ਇਹ ਸਭ ਕੁਝ ਮੋਦੀ ਦੀ ਗਰੰਟੀ ਤੇ ਮਿਲਦਾ ਸਭ ਕੁਝ।
ਇਹ ਇਹ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਦੇਣ ਏ। ਨੇੜੇ ਸੂਬਾ ਹੈ ਹਰਿਆਣਾ, ਹਰਿਆਣੇ ਦੇ ਵਿੱਚ ਦੇਖੋ ਤਿੰਨ ਹਜ਼ਾਰ ਰੁਪਈਆ ਪੈਨਸ਼ਨ ਏ, ਬੁਢਾਪਾ ਪੈਨਸ਼ਨ। ਔਰ ਜਿਹੜੇ ਜਿਨ ਇੱਕ ਮੈਂ ਪਹਿਲੇ ਮੈਂ ਸੌਰੀ ਕਹਿ ਦਿੰਦਾ ਕਿ ਜਿਹੜਾ ਇੱਕ ਛੜੇ, ਜਿਨ੍ਹਾਂ ਨੂੰ ਛੜੇ ਚਲੋ ਉਹਨਾਂ ਨੂੰ ਵੀ ਉਹਨਾਂ ਨੂੰ ਵੀ ਪੈਨਸ਼ਨ ਦੇ ਰਹੀ ਹੈਗੀ ਏ ਹਰਿਆਣਾ ਸਰਕਾਰ। ਹਰਿਆਣਾ ਸਰਕਾਰ ਤਿੰਨ ਹਜ਼ਾਰ ਰੁਪਈਆ ਬੁਢਾਪਾ ਪੈਨਸ਼ਨ ਔਰ ਇੱਕ ਜਿਹੜੇ ਜਿਨ੍ਹਾਂ ਦੇ ਮੰਨ ਕੇ ਚਲੋ ਅੱਗੇ ਪਿੱਛੇ ਹੈ ਨਹੀਂ, ਉਹਨਾਂ ਨੂੰ ਵੀ ਉਹਨਾਂ ਨੂੰ ਵੀ ਪੈਨਸ਼ਨ ਦੇ ਰਹੇ ਹੈਗੇ ਨੇ ਇਹ ਹਰਿਆਣਾ ਸਰਕਾਰ। ਜੇਕਰ ਇੱਥੇ ਆਪਣੀ ਸਰਕਾਰ ਸਤਾਈ ਦੇ ਵਿੱਚ ਉੱਪਰ ਆਪਣੀ ਰਿਪੀਟ ਸਰਕਾਰ ਹੋ ਜਾਣੀ ਹੈਗੀ ਏ, ਜੇ ਸਤਾਈ ਦੇ ਵਿੱਚ ਆਪਾਂ ਮੋਰਚਾ ਮਾਰ ਕੇ ਆਪਣੀ ਸਰਕਾਰ ਬਣਾ ਲਈ bjp ਦੀ, ਤੇ ਜੋ ਸੇਵਾਵਾਂ ਉੱਥੇ ਮਿਲਦੀਆਂ ਹਰਿਆਣੇ ਦੇ ਵਿੱਚ ਜਾਂ ਅਲੱਗ-ਅਲੱਗ ਯੂਪੀ ਦੇ ਵਿੱਚ ਜਾਂ ਆਪਣੇ ਮੱਧ ਪ੍ਰਦੇਸ਼ ਦੇ ਵਿੱਚ, ਜਿੱਥੇ ਜਿੱਥੇ ਆਪਣੀਆਂ ਇਹ ਸਰਕਾਰਾਂ ਹੈਗੀਆਂ ਨੇ bjp ਦੀਆਂ, ਔਰ ਉਹ ਉਥੋਂ ਉਹੀ ਆਪਣੇ ਇਥੋਂ ਮਿਲੂਗਾ ਜੋ ਵੀ ਸਹੂਲਤਾਂ। ਜੇ ਤਿੰਨ ਹਜ਼ਾਰ ਰੁਪਇਆ ਹਰਿਆਣੇ 'ਚ ਹੋ ਸਕਦਾ, ਤਿੰਨ ਹਜ਼ਾਰ ਰੁਪਇਆ ਇੱਥੇ ਵੀ ਹੋ ਸਕਦਾ। ਇੱਥੇ ਆਪਾਂ ਨੂੰ ਕੀ punjab ਸਰਕਾਰ ਦੇ ਰਹੀ ਹੈ? ਪੰਦਰਾਂ ਸੌ ਰੁਪਇਆ, ਪੰਦਰਾਂ ਸੌ ਰੁਪਇਆ ਦੇ ਰਹੀ ਹੈਗੀ ਹੈ। ਪੰਦਰਾਂ ਸੌ ਰੁਪਏ ਨਾ ਅਜੇ ਤੱਕ ਹੁਣ ਘਰ ਨਹੀਂ ਚੱਲਦੇਗੇ, ਠੀਕ ਆ। ਜੇ ਹਰਿਆਣੇ ਦੇ ਵਿੱਚ ਤਿੰਨ ਹਜ਼ਾਰ ਚੱਲਦਾ, ਇੱਥੇ ਵੀ ਆਪਣੀ ਸਰਕਾਰ ਨੂੰ ਲਿਆਉਣਾ ਪੈਣਾ ਔਰ ਲਿਆਵਾਂਗੇ ਅਸੀਂ ਸਤਾਈ ਦੇ ਵਿੱਚ, ਤੇ ਤਗੜੇ ਹੋਣਾ ਪੈਣਾ ਆਪਾਂ ਨੂੰ, ਆਪਣੇ ਬੂਥਾਂ ਨੂੰ ਕਾਮਯਾਬ ਕਰਨਾ ਪੈਣਾ, ਆਪਣੀਆਂ ਸਟੈਡੀਆਂ ਨੂੰ ਕਾਮਯਾਬ ਕਰਨੇ ਪੈਣੇ, ਆਪਣੇ ਐਸੀ ਭਰਾਵਾਂ ਨੂੰ ਕਾਮਯਾਬ ਕਰਨਾ ਪੈਣਾ, ਔਰ ਜਿਹੜੇ ਛੋਟੇ ਕਿਸਾਨ ਨੇ ਉਹਨਾਂ ਨੂੰ ਕਾਮਯਾਬ ਕਰਕੇ ਆਪਣੇ ਜਿਵੇਂ ਕਿ ਦੋ ਦੋ ਹਜ਼ਾਰ ਰੁਪਈਆ ਸੈਂਟਰ ਗਵਰਨਮੈਂਟ ਦੇ ਰਹੀ ਹੈਗੀ ਏ, ਹੁਣ ਆਪਣੇ ਸਾਲ ਦਾ ਛੇ ਹਜ਼ਾਰ ਰੁਪਈਆ ਉਹਨਾਂ ਨੇ ਦੇਣਾ ਕਰਨਾ, ਦੇ ਵੀ ਰਹੇ ਹੈਗੇ ਨੇ। ਤੇ ਅਸੀਂ ਇਹੀ ਅਪੀਲ ਕਰਦੇ ਹਾਂ ਕਿ ਕਿਸੇ ਦਾ ਗਲਤ ਤਰੀਕੇ ਨਾਲ ਵਿਰੋਧ ਨਾ ਕੀਤਾ ਜਾਵੇ। ਜੇਕਰ ਇਹ ਇਹਨਾਂ ਚੀਜ਼ਾਂ ਤੋਂ ਕਾਂਗਰਸ ਔਰ ਆਮ ਆਦਮੀ ਪਾਰਟੀ ਦੇ ਨਾ ਟਲੇ ਤੇ ਸਾਨੂੰ ਮਜਬੂਰਨ ਸੜਕਾਂ ਤੇ ਉਤਰਨਾ ਪੈਣਾ ਹੈ। ਇਹੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਭਾਰਤੀ ਜਨਤਾ ਪਾਰਟੀ ਨਰਿੰਦਰ ਭਾਈ ਮੋਦੀ ਨਰਿੰਦਰ ਭਾਈ ਮੋਦੀ।
ਇਹੀ ਸਾਡਾ ਅੱਜ ਦਾ ਵਿਸ਼ਾ ਸੀ। ਇਹੀ ਅੱਜ ਦਾ ਸਾਡਾ ਜਿਹੜੀ punjab ਸਰਕਾਰ ਨੂੰ ਔਰ ਚੋਣ ਕਮਿਸ਼ਨ ਨੂੰ ਵੀ ਇਹੀ ਅਪੀਲ ਹੈ ਕਿ ਜਿਹੜੇ ਕਿ ਸਖਤ ਆਪਣੇ ਨਿਰਦੇਸ਼ ਜਾਰੀ ਕਰਨ punjab punjab ਦੇ ਵਿੱਚ, ਜਿਹੜਾ ਕਿ ਗਲਤ ਆਪਣੇ ਵਿਰੋਧ ਗਲਤ ਤਰੀਕੇ ਨਾਲ ਨਾ ਕੀਤਾ ਜਾਵੇ ਕਿਸੇ ਵੀ ਕੈਂਡੀਡੇਟ ਦਾ। ਇਹੀ ਹੱਥ ਜੋੜ ਕੇ ਬੇਨਤੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
Delhi crime national news, नज़र सब पर।